ਇਹ ਸਿੰਧੜਾ ਵਾਲਾ ਮੋਨੂ ਮੇਰੇ ਵੀਰੋ ਐਨ ਸਿਰਾ ਲਾ ਗਿਆ ਹੈ। ਔਰ ਅਗਲੀ ਰੇਡ ਪਾਉਣ ਦੇ ਲਈ ਗਾਦਰ ਹੈ। ਦੂਜੇ ਬੰਨੇ ਸੰਜੂ ਗੁੱਜਰ ਮੇਰੇ ਵੀਰੋ, ਆਹ ਬਰਾਬਰ ਦੀ ਬਾਜੀ। ਜੇ 21 ਪਾਉਣ ਸ਼ਰੀਕ ਤਾਂ 31 ਪਾਉਣੀ ਪੈਂਦੀ ਹੈ। ਜੇ ਕੋਈ ਖੰਘੇ ਖੰਘ ਬਣਾਉਟੀ ਆ, ਖੰਘ ਹਟਾਉਣੀ ਪੈਂਦੀ ਹੈ। ਆਹ ਵੇਖੋ ਇੱਕ ਬੰਨੇ ਸੰਜੂ ਗੁੱਜਰ ਮੇਰੇ ਵੀਰੋ।
ਉਹ ਵੀ ਕਹਿੰਦੇ ਗਦਰ ਨੂੰ ਫੜ ਲਿਆ। ਉਹ ਸੰਜੂ ਗੁੱਜਰ
ਨੇ ਵੇਟ ਲਿਫਟਿੰਗ ਕਰਦਾ ਕਰਦਾ ਹੈ ਨੌਜਵਾਨ ਕਬੱਡੀ ਖੇਡਣ ਲੱਗ ਗਿਆ। ਪ੍ਰੋਫੈਸਰ ਸਾਹਿਬ, ਗੁਆਂਢ ਪਿੰਡ ਰਾਮਪੁਰ ਦੀ ਧਰਤੀ ਦਾ ਹੈ, ਵਧ ਕੇ ਕਬੱਡੀ ਪਾ ਰਿਹਾ ਹੈ ਰਾਮਪੁਰੀਆ ਨੌਜਵਾਨ ਗੱਭਰੂ। ਪ੍ਰੋਫੈਸਰ ਮੱਖਣ ਸਿੰਘ ਜੋ ਕੁਝ ਬੋਲਿਆ ਹੈ, ਉਹ ਇਤਿਹਾਸ ਬਣ ਗਿਆ ਹੈ। ਜੋ ਕੁਝ ਬੋਲਿਆ ਹੈ, ਉਹ ਮਕਬੂਲ ਹੋ ਗਿਆ ਹੈ ਕਿ ਤੇਰੇ ਬਿਨਾਂ ਸੋਹਣਿਆ ਇਹ ਪਹਿਚਾਣ ਕਿਹੜੇ ਕੰਮ ਦੀ, ਇਹ ਜ਼ਬਾਨ ਕਿਹੜੇ ਕੰਮ ਦੀ, ਇਹ ਸ਼ਾਨ ਕਿਹੜੇ ਕੰਮ ਦੀ, ਤੇਰੇ ਬਿਨਾਂ ਸਾਡੀ ਇਹ ਪਹਿਚਾਣ ਕਿਹੜੇ ਕੰਮ ਦੀ। ਇਹਦੀ ਸਾਈਡ ਆ, ਇਹਦਾ ਸੰਜੂ ਨਾਂ ਹੈ, 18 ਸਾਲਾਂ ਦੀ ਉਮਰ ਹੈ। ਸ਼ਕਦੌਲਤ ਪਿੰਡ ਦੇ ਕਾਕੇ ਨੂੰ ਇਹ ਆਪਣਾ ਉਸਤਾਦ ਮੰਨਦਾ ਹੈ। ਪ੍ਰੋਫੈਸਰ ਸਾਹਿਬ, 18 ਸਾਲਾਂ ਦੀ ਉਮਰ ਹੈ ਮੁੰਡੇ ਦੀ, ਸੰਜੂ।
ਵਾਹ ਜੀ, ਅਡੋਲਸੈਂਟ ਪੀਰੀਅਡ ਹੈ ਇਹ ਨੌਜਵਾਨ।
ਵਾ ਬਹੁਤ ਦਿੱਤਾ।
ਲਓ ਬੋਰਡ ਨੇ ਕਬੱਡੀ ਪਾਈ ਆ ਮੇਰੇ ਵੀਰੋ ਕਿ ਪੈਂਦੀਆਂ ਕਬੱਡੀਆਂ ਨੇ ਚੜ੍ਹ ਚੜ੍ਹ ਕੇ, ਵੇਖਦੇ ਨੇ ਲੋਕੀ ਯਾਰੋ ਖੜ੍ਹ ਖੜ੍ਹ ਕੇ, ਕੌਣ ਖਿੱਚੂ ਗਿੱਟ, ਕੌਣ ਪਾਊਗਾ ਕਬੱਡੀ ਅੱਜ ਝੁਕ ਝੁਕ ਕੇ। ਹਾਂ, ਜਿਹਦੇ ਪੱਟਾਂ ਚ ਅੱਜ ਜ਼ੋਰ ਮਿੱਤਰੋ, ਉਹਨੇ ਜਾਣਾ ਜਿੱਤ ਕੇ। ਲਓ ਇੱਕ ਬੰਨੇ ਸੋਨੂ ਗੁੱਜਰ, ਦੂਜੇ ਬੰਨੇ ਬੋਹੜ। ਆ ਮੁੰਡਾ ਕਾਹਦਾ ਜਾਫੀ, ਇਹ ਤਾਂ ਚਿੱਚੜੀ ਆ।
ਇੱਕ ਪਾਸੇ 18 ਟਾਇਰਾ ਟਰਾਲਾ, ਉਹ ਦੂਜੇ ਪਾਸੇ ਨੈਣੋ ਕਾਰ, ਉਹ ਖਿੱਚੋ ਤੁਸੀਂ ਯਾਰੀ, ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਪਤਨ
ਦੇਵ ਸਿੰਘ ਜੀ ਕਾਲਾ ਮੈਂਬਰ ਸਾਹਿਬ, ਉਹ ਵੀ ਜਿੱਥੇ ਆਵਾਜ਼ ਸੁਣਦੇ ਉਹ ਵੀ ਆ ਜਾਣ, ਮੇਰੀ ਬੇਨਤੀ ਹੈ।
ਇੱਕੋ ਮਿੰਟ ਜੀ। ਮੇਜਰ ਲੀਗ ਕਬੱਡੀ ਫੈਡਰੇਸ਼ਨ ਦੇ ਅੰਡਰ ਜਿਹੜੀਆਂ ਅਕੈਡਮੀਆਂ ਦੀਆਂ ਟਾਈਆਂ ਪੈ ਚੁੱਕੀਆਂ ਨੇ। ਪਹਿਲਾ ਮੈਚ ਦਰਸ਼ਕ ਵੀਰੋ ਨੋਟ ਕਰੋ, ਬੇ ਆਫ ਪਲਾਂਟੀ New Zealand versus NRI kabaddi club Nakodar, ਪਹਿਲਾ ਮੈਚ ਹੋਣਾ। ਦੂਜਾ ਮੈਚ ਨਾਨਕਸਰ ਕਬੱਡੀ ਕਲੱਬ ਖੇਡ ਮੈਦਾਨ ਦੇ ਵਿੱਚ ਵਧਦਾ ਹੋਇਆ ਪੂਰੀ ਤਿਆਰੀ ਦੇ ਨਾਲ। ਦੁੱਗਾਂ ਵਾਲਿਆ, ਜੱਬੋ ਮਾਜਰੇ ਵਾਲਿਆ, ਕਰ ਕਮਾਲ। ਹੁਣ ਦੇਖਾਂਗੇ ਵੀ ਚਾਰ ਜਾਫੀਆਂ ਦੇ ਵਿੱਚੋਂ ਕੌਣ ਬੱਲੇ ਬੱਲੇ ਕਰਾਵੇਗਾ। ਖੇਡ ਮੈਦਾਨ ਦੇ ਵਿੱਚ ਮੁਕਾਬਲਾ ਸਖਤ ਖੇਡਿਆ ਜਾ ਰਿਹਾ ਮੇਰੇ ਪੰਜਾਬੀ ਵੀਰੋ। ਪਈ ਹੋਈ ਕਬੱਡੀ ਆ ਖੇਡ ਗਰਾਊਂਡ ਦੇ ਵਿੱਚ। ਆਓ, ਐਨ ਕਹਿੰਦੇ ਮੁਕਾਬਲੇ ਸਖਤ ਨੇ ਸਾਰੇ ਹੀ। ਇਧਰਲੇ ਪਾਸੇ ਲੱਗਦਾ ਹੋਇਆ ਜੱਫਾ ਖੇਡ ਮੈਦਾਨ
ਇਹ ਸੰਜੂ ਗੁੱਜਰ ਹੈ ਮੇਰੇ ਵੀਰੋ, ਜਿਹੜਾ ਨੌਜਵਾਨ ਹੁਣ ਤਗੜਾ ਜੱਫਾ ਲਾਉਣ ਦੀ ਕੋਸ਼ਿਸ਼ ਕਰਦਾ ਹੋਇਆ ਹੈ। ਉਧਰਲੇ ਪਾਸੇ ਨੌਜਵਾਨ ਨੇ
ਕਿ ਜੋ ਤੂਫਾਨਾਂ ਨੂੰ, ਉਹ ਦੁਨੀਆ ਦੇ ਲੋਕੋ ਪੂਜੋ ਉਹਨਾਂ ਨੇਕ ਇਨਸਾਨਾਂ ਨੂੰ, ਦੇਸ਼ ਦੀ ਖਾਤਰ ਵਾਰ ਗਏ ਜੋ ਪਿਆਰੀਆਂ ਪਿਆਰੀਆਂ ਜਾਨਾਂ ਨੂੰ। ਆਹ ਸੰਜੂ ਹੈ ਕਾਕੇ ਸ਼ਕਦੌਲਤ ਦਾ ਸ਼ਾਂਦਰੋ, ਹੁਣ ਕਿਹੋ ਜਿਹੀ ਗੱਲ ਬਣਾਉਂਦਾ ਹੈ। ਸੁਖਮਨ ਬਿਆਸ ਵਾਲਾ ਹੈ, ਆਹ ਵੇਖਦਾ ਹੈ, ਗੱਲ, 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 ਸਿਰਾ ਗੱਭਰੂ ਹੈ। ਇਹ ਹੈ ਸੰਜੂ।
ਸਿਰਾ ਲਾਤਾ ਨੌਜਵਾਨ ਨੇ।
ਵੀਰ ਇੰਟਰਨੈਸ਼ਨਲ ਕਬੱਡੀ ਕੋਚ ਨੇ, ਤਾਰ ਬਾਈ ਦਾ ਇੱਥੇ ਪੁੱਜਣ ਤੇ ਧੰਨਵਾਦ ਹੈ। ਅਗਲੀ ਕਬੱਡੀ ਪਾਉਣ ਦੇ ਲਈ ਮਲੂਕੇ ਵਾਲਾ ਗਗਨ, ਮਲੂਕੇ ਵਾਲਾ ਗਗਨ। ਲੈ ਵੀ ਗੋਲੂ, ਲੈ ਵੀ ਸੰਜੂ, ਲੈ ਵੀ ਦੇਖੀ ਜਾਂਦੀ ਆ ਪ੍ਰਦੀਪ ਕੌਂਕਿਆਂ ਵਾਲੇ ਗਗਨ। ਪਹਿਲਾਂ ਟੌਪ ਦਾ ਜੱਫਾ ਲਾਇਆ ਆ ਮਲੂਕੇ ਵਾਲਾ ਗਗਨ, ਕਹਿੰਦੇ ਕਬੱਡੀ ਪਾ ਰਿਹਾ ਖੇਡ ਮੈਦਾਨ ਦੇ ਵਿੱਚ। ਸੰਜੂ ਗੁੱਜਰ, ਸੰਜੂ ਗੁੱਜਰ, ਏ ਮੁਕਾਬਲਾ, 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 ਟੱਕਰ ਸਿਰੇ ਦੀ, ਟੱਕਰ ਸਿਰੇ ਦੀ, ਟੱਕਰ ਸਿਰੇ ਦੀ, ਆ ਟੱਕਰ, ਆ ਟੱਕਰ, ਆ ਟੱਕਰ ਸਿਰੇ ਦੀ ਆ। ਲਓ ਖੇਡ ਮੈਦਾਨ ਦੇ ਵਿੱਚ ਤਾੜੀ
ਹੋ ਜੇ ਆਸਾਂ ਪੂਰੀ, ਫੇਰ ਮੈਂ ਸਦਾ ਕਰਾਂ ਜਾ ਕੇ ਲਾਹੌਰ ਦੇ ਸਟੇਸ਼ਨ ਨੂੰ। ਮੇਰੇ ਨੈਣ ਤਰਸਦੇ ਰਹਿੰਦੇ ਨੇ ਨਨਕਾਣਾ ਵੇਖਣ ਨੂੰ, ਮੇਰੇ ਨੈਣ ਤਰਸਦੇ ਰਹਿੰਦੇ ਨੇ ਨਨਕਾਣਾ ਵੇਖਣ ਨੂੰ। ਇਧਰ ਜੈਮਲ ਸੰਘਾ ਹੈ, ਫੜਿਆ ਗੁੱਟ, ਛੁਡਾਇਆ ਗੁੱਟ, ਮੁੰਡਾ ਕਾਕੇ ਸ਼ਕਦਾਲ ਦਾ ਚੇਲਾ, ਆ ਲੁੱਟੂਗਾ ਮੇਲਾ। ਮੁੰਡਾ ਕਾਕੇ ਸ਼ਕਦਾਲ ਦਾ ਚੇਲਾ ਹੁਣ ਲੁੱਟੂਗਾ ਮੇਲਾ। ਸੰਜੂ ਨਵਾਂ ਨਕੋਰ ਕਬੱਡੀ ਖਿਡਾਰੀ, 18 ਸਾਲਾਂ ਦੀ ਉਮਰ ਹੈ। ਸੰਜੂ ਨੌਜਵਾਨ ਗੱਭਰੂ ਲਾ ਕੇ ਜੱਫਾ ਹੈ, ਬੱਲੇ ਬੱਲੇ ਕਰਾ ਗਿਆ ਹੈ। 18 ਸਾਲਾਂ ਦੀ ਉਮਰ ਹੈ, ਸੰਜੂ ਜੱਫਾ ਲਾ ਗਿਆ ਹੈ।
18 ਸਾਲ ਦੀ ਉਮਰ ਹੈ ਤੇ
ਨੇ ਜੋਤੀ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਪੂਰੀ ਤਿਆਰੀ ਦੇ ਨਾਲ। ਦੁੱਗਾਂ ਵਾਲਿਆ, ਜੱਬੋ ਮਾਜਰੇ ਵਾਲਿਆ, ਕਰ ਕਮਾਲ। ਹੁਣ ਦੇਖਾਂਗੇ ਵੀ ਚਾਰ ਜਾਫੀਆਂ ਦੇ ਵਿੱਚੋਂ ਕੌਣ ਬੱਲੇ ਬੱਲੇ ਕਰਾਵੇਗਾ। ਖੇਡ ਮੈਦਾਨ ਦੇ ਵਿੱਚ ਮੁਕਾਬਲਾ ਸਖਤ ਖੇਡਿਆ ਜਾ ਰਿਹਾ ਮੇਰੇ ਪੰਜਾਬੀ ਵੀਰਿਓ। ਪਈ ਹੋਈ ਕਬੱਡੀ ਆ ਖੇਡ ਗਰਾਊਂਡ ਦੇ ਵਿੱਚ। ਆਓ, ਐਨ ਕਹਿੰਦੇ ਮੁਕਾਬਲੇ ਸਖਤ ਨੇ ਸਾਰੇ ਹੀ। ਇਧਰਲੇ ਪਾਸੇ ਲੱਗਦਾ ਹੋਇਆ ਜੱਫਾ ਖੇਡ ਮੈਦਾਨ
ਇਹ ਸੰਜੂ ਗੁੱਜਰ ਹੈ ਮੇਰੇ ਵੀਰੋ, ਜਿਹੜਾ ਨੌਜਵਾਨ ਹੁਣ ਤਗੜਾ ਜੱਫਾ ਲਾਉਣ ਦੀ ਕੋਸ਼ਿਸ਼ ਕਰਦਾ ਹੋਇਆ ਹੈ। ਉਧਰਲੇ ਪਾਸੇ ਨੌਜਵਾਨ ਨੇ ਕਹਿੰਦੇ ਲਾ।